ਬਠਿੰਡਾ ਥਾਣਾ ਸਦਰ ਅਧੀਨ ਪੈਂਦੇ ਇੱਕ ਪਿੰਡ ਦੀ ਨਾਬਾਲਗ ਲੜਕੀ ਦੇ ਨਾਲ ਪਿੰਡ ਦੇ ਹੀ ਵਿਅਕਤੀ ਦੇ ਵੱਲੋਂ ਜਬਰ ਜਨਾਹ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪੀੜਤ ਲੜਕੀ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਜਾਂਚ ਅਧਿਕਾਰੀਆਂ ਅਨੁਸਾਰ ਬਠਿੰਡਾ ਦੇ ਨੇੜਲੇ ਪਿੰਡ ਦੀ ਇੱਕ ਤੇਰਾਂ ਸਾਲ ਦੀ ਲੜਕੀ ਨੂੰ ਗੁਆਂਢ ਦਾ ਤੀਹ ਤੋਂ ਪੈਂਤੀ ਸਾਲਾ ਵਿਅਕਤੀ ਵਰਗਲਾ ਕੇ ਲੈ ਗਿਆ। ਉਸਨੇ ਬਠਿੰਡਾ ਦੇ ਇੱਕ ਹੋਟਲ ਦੇ ਵਿੱਚ ਜਾ ਕੇ ਉਸ ਨਾਲ ਜਬਰ ਜਨਾਹ ਕੀਤਾ, ਬਾਅਦ ਦੇ ਵਿੱਚ ਉਸ ਨੂੰ ਛੱਡ ਕੇ ਭੱਜ ਗਿਆ। ਤਾਂ ਪੁਲਿਸ ਨੇ ਇਸ ਸੰਬੰਧ ਦੇ ਵਿੱਚ ਥਾਣਾ ਸਦਰ ਵਿਖੇ ਤਿੰਨ ਸੌ ਛਿਹੱਤਰ ਪਾਸਕੋ ਅਧੀਨ ਮਾਮਲਾ ਦਰਜ ਕੀਤਾ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਜਲਦ ਹੀ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਮਾਮਲਾ ਸਰ ਇਹ ਇੱਕ ਨਾਬਾਲਗਾ ਨਾਲ ਰੇਪ ਦਾ ਮਾਮਲਾ ਹੈ ਅਤੇ ਇਹ ਮੇਰੇ ਸੀਰੀ ਦੀ ਬੇਟੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਇਹਨੂੰ ਇਹਦੇ ਗਵਾਂਢੀਆਂ ਦਾ ਮੁੰਡਾ ਗੁੰਮਰਾਹ ਕਰਕੇ ਕੋਈ ਲਾਲਚ ਦੇ ਕੇ ਬੱਚੀ ਨੂੰ, ਤੇਰ੍ਹਾਂ ਸਾਲ ਦੀ ਬੱਚੀ ਨੂੰ, ਅਤੇ ਲੈ ਗਿਆ। ਉਦੋਂ ਬਾਅਦ ਲਿਜਾ ਕੇ ਅਤੇ ਪੂਰੀ ਰਾਤ ਬੱਚੀ ਨੂੰ ਇੱਕ ਹੋਟਲ ਦੇ ਵਿੱਚ ਰੱਖਦਾ ਅਤੇ ਉਹਦੇ ਉੱਥੇ ਉਹਦੇ ਨਾਲ ਬੱਚੀ ਨਾਲ ਰੇਪ ਹੁੰਦਾ। ਅਤੇ ਦੂਜੇ ਮੰਨ ਕੇ ਚੱਲੋ ਇਹਦੇ ਘਰਦਿਆਂ ਨੇ ਜਦੋਂ ਰਾਤ ਨੂੰ ਮੰਨ ਕੇ ਚੱਲ ਬੱਚੀ ਨਹੀਂ ਆਈ, ਆਪਦੇ ਤੌਰ 'ਤੇ ਪੜਤਾਲ ਕੀਤੀ ਅਤੇ ਪਰ ਇਹਨਾਂ ਨੂੰ ਐਂ ਸੀ ਕੀ ਆ ਵੀ ਰਾਤ ਬਰਾਤੇ ਬੱਚਾ ਆ ਜੇ।
ਠੀਕ
ਅਤੇ ਚਲੋ ਜਦੋਂ ਬੱਚੀ ਨਹੀਂ ਆਈ ਤਾਂ ਇਹਨੇ ਫਿਰ ਤੜਕੇ ਮੈਨੂੰ ਆ ਕੇ ਦੱਸਿਆ, ਕਹਿੰਦਾ ਵੀ ਆਹ ਗੱਲ ਬਣ ਗਈ ਯਾਰ। ਮੈਂ ਕਿਹਾ ਮੈਂ ਉਹਦੀ ਉਸੇ ਵਕਤ ਮੈਂ ਇੱਕ ਸੌ ਬਾਰਾਂ 'ਤੇ ਕਾਲ ਕੀਤੀ ਅਤੇ ਮੈਂ ਕਿਹਾ ਵੀ ਚਲੋ ਅਸੀਂ ਥਾਣੇ ਵੀ ਜਾਂਦੇ ਹਾਂ। ਉਹ ਕਹਿੰਦੇ ਵੀ ਬੱਚੀ ਦੀ ਫੋਟੋ ਅਤੇ ਬੱਚੇ ਦਾ ਹੁਲੀਆ ਦੱਸ ਦਿਓ।
ਠੀਕ ਹੈ।
ਅਤੇ ਅਸੀਂ ਥਾਣੇ ਜਾਣ ਦੀ ਤਿਆਰੀ ਕਰਦੇ ਸੀ। ਮੈਂ ਇਹਨੂੰ ਆਖਿਆ, ਮੈਂ ਕਿਹਾ ਤੂੰ ਫੋਟੋ ਚੱਕ ਲਿਆ ਘਰੋਂ, ਨਹੀਂ ਤਾਂ ਆਪਾਂ ਚੱਲਦੇ ਹਾਂ। ਇਹ ਫੋਟੋ ਲੈਣ ਗਿਆ ਜਾਂ ਬੱਚੀ ਦਾ ਜੋ ਵੀ ਸੀਗਾ ਉਹ ਲੈਣ ਗਿਆ ਘਰੋਂ, ਤਾਂ ਇਹਨੂੰ ਫੋਨ ਆਉਂਦਾ ਇਹਦੇ ਰਿਸ਼ਤੇਦਾਰਾਂ ਦਾ, ਇਹਦੀ ਸਾਲੀ ਹੈ, ਵੱਡਾ ਗੂੜਾ ਪਿੰਡ ਆ ਕਾਲਿਆਂ ਵਾਲੀ ਕੋਲ ਉੱਥੋਂ।
ਠੀਕ ਹੈ।
ਤੋਂ ਅਸੀਂ ਥਾਣੇ 'ਚ ਜਾਣ ਦੀ ਬਜਾਏ ਅਸੀਂ ਆਖਿਆ ਪਹਿਲਾਂ ਬੱਚੀ ਨੂੰ ਲਿਆਈਏ।
ਠੀਕ ਹੈ ਜੀ।
ਅਸੀਂ ਬੱਚੇ ਨੂੰ ਲੈਣ ਵਗ ਗਏ ਜੀ ਅਤੇ ਬੱਚੇ ਨੂੰ ਲੈ ਆਏ। ਲਿਆ ਕੇ ਉੱਥੋਂ ਚੱਲਣ ਲੱਗੇ ਨੇ, ਮੈਂ ਫਿਰ ਕੰਟਰੋਲ ਰੂਮ 'ਤੇ ਫੋਨ ਕੀਤਾ ਵੀ ਸਾਨੂੰ ਬੱਚਾ ਬਰਾਮਦ ਹੋ ਗਿਆ।
ਠੀਕ ਹੈ। ਠੀਕ ਹੈ।
ਉਹ ਤੋਂ ਬਾਅਦ ਜੀ ਅਸੀਂ ਬੱਚੇ ਨੂੰ ਲੈ ਕੇ ਸਿੱਧਾ ਸਦਰ ਥਾਣੇ ਆ ਜਾਂਦੇ ਹਾਂ। ਉੱਥੇ ਇਹਦੇ ਫਾਦਰ ਸਾਹਿਬ ਵੱਲੋਂ ਉਹ ਦਿੱਤੀ ਜਾਂਦੀ ਹੈ ਕੰਪਲੇਨ ਅਤੇ ਫਿਰ ਉੱਥੇ ਅਫਸਰ ਆ ਜਾਂਦੇ ਆ ਜਿਨ੍ਹਾਂ ਨੂੰ ਮਾਰਕ ਕਰੀ ਹੁੰਦੀ, ਉਹ ਵੀ ਆ ਜਾਂਦੇ ਆ, ਐਸ ਐਚ ਓ ਸਾਹਿਬ ਵੀ ਆ ਜਾਂਦੇ ਆ। ਐਸ ਐਚ ਓ ਸਾਹਿਬ ਨੇ ਸਾਡੀ ਬਹੁਤ ਵਧੀਆ ਤਰੀਕੇ ਨਾਲ ਗੱਲ ਸੁਣੀ ਅਤੇ ਅਸੀਂ ਉੱਥੋਂ ਕਰਨ ਸਰ ਉਹ ਤੋਂ ਬਾਅਦ ਅਸੀਂ ਬੱਚੇ ਨੂੰ ਹਸਪਤਾਲ ਦਾਖਲ ਕਰਾਇਆ।
ਠੀਕ ਹੈ।
ਹਸਪਤਾਲ ਦਾਖਲ ਕਰਾ ਕੇ ਅਤੇ ਬੱਚਾ ਹੁਣ ਵੀ ਹਸਪਤਾਲ 'ਚ ਹੈ ਜੀ ਅਤੇ ਜੋ ਮਤਲਬ ਕਿ ਉਹ ਬੱਚੇ ਨਾਲ ਰੇਪ ਹੋਇਆ ਉਹ ਡਾਕਟਰੀ ਰਿਪੋਰਟ ਦੇ ਵਿੱਚ ਆ ਗਿਆ ਜੀ।
ਜੇਰੇ ਇਲਾਜ ਹੈ ਬੱਚਾ ਜੀ?
ਹਾਂਜੀ, ਹੁਣ ਜੇਰੇ ਇਲਾਜ ਹੈ ਜੀ ਬੱਚਾ।
ਕਿੰਨੀ ਕੁ ਉਮਰ ਹੈ ਬੱਚੇ ਦੀ?
ਸਰ ਬੱਚੇ ਦੀ ਉਮਰ ਤੇਰ੍ਹਾਂ ਸਾਲ ਹੈ ਜੀ।
ਅਹ, ਲ- ਜਿਹਨੇ ਲੈ ਕੇ ਜਿਹੜਾ ਲੈ ਕੇ ਗਿਆ ਹੈ?
ਜਿਹੜਾ ਲੈ ਕੇ ਗਿਆ ਉਹਦੀ ਉਮਰ ਸਰ ਹੋਊਗੀ ਜੀ ਕਿੰਨੀ, ਪੈਂਤੀ ਸਾਲ ਦੀ ਘੱਟੋ ਘੱਟ।
ਪੈਂਤੀ ਸਾਲ। ਉਹ ਉਸੇ ਪਿੰਡ ਦਾ ਜੀ?
ਹਾਂਜੀ, ਉਸੇ ਪਿੰਡ ਦਾ ਗੁਆਂਢੀ ਹੈ।
ਫਿਰ ਪਤਾ ਲੱਗਿਆ ਜੀ ਬੱਚਾ ਨੂੰ ਲੈ ਕੇ ਕਿੱਥੇ ਗਿਆ ਉਹ ਜੀ?
ਬੱਚੇ ਨੂੰ ਜੀ ਸਰ ਪਹਿਲਾਂ ਇੱਥੇ ਲੈ ਕੇ ਆਇਆ ਸੀ ਬਠਿੰਡੇ ਸਿਲਵਰ ਸਟਾਰ ਹੋਟਲ 'ਚ, ਅਤੇ ਉਦੋਂ ਬਾਅਦ ਬੱਚੇ ਨੂੰ ਸਾਰੀ ਰਾਤ ਹੋਟਲ ਦੇ ਵਿੱਚ ਰੱਖਿਆ ਅਤੇ ਫਿਰ ਦੂਜੇ ਦਿਨ ਬੱਚੇ ਨੂੰ ਉੱਥੇ ਸਰਸ ਉੱਥੇ ਛੱਡ ਆਉਂਦੇ ਆ ਵੱਡੇ ਗੁੜੇ ਆਪਦੀ ਮਾਸੀ ਕੋਲੇ।
ਠੀਕ ਹੈ ਜੀ। ਠੀਕ ਹੈ। ਹੋਟਲ ਵਾਲੇ ਨੇ ਵੀ ਮਤਲਬ ਕਿ ਪਤਾ ਲੱਗਿਆ ਉਹਨੂੰ ਵੀ ਬੱਚਾ ਇੰਨੀ ਛੋਟੀ ਉਮਰ ਦਾ ਜਾਂ ਕੁਛ?
ਉਹ ਦੇਖੋ ਜੀ, ਹੋਟਲ ਵਾਲਿਆਂ ਦੀ ਇਹ ਬਹੁਤ ਵੱਡੀ ਗਲਤੀ ਹੈ, ਕਿਉਂਕਿ ਬੱਚਾ ਦੇਖਣ 'ਚ ਹੀ ਪਤਾ ਲੱਗ ਜਾਂਦਾ ਆਪਾਂ ਨੂੰ ਵੀ ਬੱਚਾ ਛੋਟਾ ਇਹ।
ਹਾਂਜੀ ਹਾਂਜੀ।
ਉਹਨਾਂ ਨੇ ਜਿਹੜੀ ਲੜਕੀ ਦਾ ਆਧਾਰ ਕਾਰਡ ਲਾਇਆ ਗਾ, ਉਹ ਕਿਸੇ ਹੋਰ ਔਰਤ ਦਾ ਲਾਇਆ ਗਾ, ਅਤੇ ਅਸੀਂ ਤਾਂ ਇਹ ਗੱਲ ਨੂੰ ਬਹੁਤ ਗਲਤ ਮੰਨਦੇ ਹਾਂ ਜੀ।
ਠੀਕ ਹੈ ਜੀ। ਹੁਣ ਤੁਸੀਂ ਕਿਸ ਤਰ੍ਹਾਂ ਦੀ ਮੰਗ ਚਾਹੁੰਦੇ ਹੋ?
ਅਸੀਂ ਤਾਂ ਜੀ ਇਹੀ ਮੰਗ ਕਰਦੇ ਹਾਂ ਵੀ ਜੋ ਇਸ ਗਰੀਬ ਬੰਦੇ ਦੇ ਪੱਲੇ ਇੱਕ ਇੱਜ਼ਤ ਹੀ ਹੁੰਦੀ ਹੈ ਜੀ, ਠੀਕ ਹੈ, ਗਰੀਬ ਬੰਦਾ, ਇਹਦੇ ਨਾਲ ਇਨਸਾਫ ਮਿਲਣਾ ਚਾਹੀਦਾ।
ਹਾਂਜੀ।
ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਤਿਉਣੇ ਪਿੰਡ ਤੋਂ ਕਿ ਇੱਕ ਲੜਕੀ ਹੈ, ਨਾਬਾਲਗ ਲੜਕੀ ਹੈ, ਉਹਨੂੰ ਉਹਦਾ ਗੁਆਂਢੀ ਹੈ ਨਿਰਭੈ ਸਿੰਘ ਨਾਮ ਦਾ, ਅਤੇ ਉਹ ਡਾਈਵੋਰਸੀ ਹੈ, ਤੀਹ ਇਕੱਤੀ ਸਾਲ ਦਾ ਹੈ। ਉਹ ਕੁੜੀ ਨੂੰ ਵਰਗਲਾ ਕੇ ਆਪਣੇ ਉਹਦੇ ਘਰੋਂ ਲੈ ਗਿਆ, ਫਿਰ ਹੋਟਲ ਸਿਲਵਰ ਸਟਾਰ ਹੈ ਉੱਥੇ ਲੈ ਕੇ ਗਿਆ, ਉੱਥੇ ਕੁੜੀ ਦੀ ਮਰਜ਼ੀ ਤੋਂ ਵਿਰੁੱਧ ਉਹਦੇ ਨਾਲ ਬਲਾਤਕਾਰ ਕੀਤਾ ਅਤੇ ਅਗਲੇ ਦਿਨ ਉਹ ਕੁੜੀ ਨੂੰ ਲਾਈਨਾਂ 'ਤੇ ਲੈ ਕੇ ਗਿਆ ਕਿ ਅਸੀਂ ਸੁਸਾਈਡ ਕਰਦੇ ਹਾਂ। ਉਸ ਤੋਂ ਬਾਅਦ ਉਹ ਮੁੰਡਾ ਉਹਨੂੰ ਉੱਥੇ ਛੱਡ ਕੇ ਫਰਾਰ ਹੋ ਗਿਆ ਅਤੇ ਉਹ ਕੁੜੀ ਨੂੰ ਦਾਖਲ ਕਰਾ ਕੇ ਉਹਦਾ ਮੈਡੀਕਲ ਕਰਾਇਆ ਗਿਆ ਅਤੇ ਇਹਦੇ ਸੰਬੰਧ ਵਿੱਚ ਅਸੀਂ ਥਾਣਾ ਸਦਰ ਦੇ ਵਿੱਚ ਇੱਕ ਪਰਚਾ ਤਿੰਨ ਸੌ ਛਿਹੱਤਰ ਅਤੇ ਪੋਕਸੋ ਐਕਟ ਅਧੀਨ ਦਰਜ ਕੀਤਾ ਗਿਆ।
ਇਕੱਲਾ ਹੀ ਸੀ ਕਿ ਨਾਲ ਵੀ ਸੀ ਉਹਦੇ?
ਨਹੀਂ ਜੀ, ਇਕੱਲਾ ਹੀ ਸੀਗਾ।
ਹੋਰ ਵੀ ਕੋਈ ਕ੍ਰਿਮੀਨਲ ਟਾਈਪ ਦਾ ਕਿ ਕਿਸ ਟਾਈਪ ਦਾ ਲੱਗਦਾ ਜੀ?
ਨਹੀਂ, ਪਹਿਲਾਂ ਤਾਂ ਦੇਖੋ ਇਹ 'ਤੇ ਕੋਈ ਪਰਚੇ ਨਹੀਂ ਹੈਗੇ, ਬਾਕੀ ਜਲਦੀ ਇਹਨੂੰ ਗ੍ਰਿਫਤਾਰ ਕੀਤਾ ਜਾਵੇਗਾ, ਉਸ ਤੋਂ ਬਾਅਦ ਇਹਦੀ ਪੁੱਛਗਿੱਛ 'ਚ ਪਤਾ ਲੱਗੇਗਾ।